ਖਾਲਸਾ। ਤੇ ਮੈਨੂੰ 2 ਮਿੰਟ ਲਾ ਲੈਣ ਦਿਓ। ਇੱਕ ਗਾਣਾ ਆਇਆ ਸੀ ਨਾ, ਜਿਹੜਾ ਕਰੋ ਨਾ ਸਾਜ਼ਾਂ ਤੇ, ਨਾ ਉੱਥੇ ਤੂੰਬਾ ਸੀ, ਉੱਥੇ ਛੈਣਾ ਸੀ, ਉਸੇ ਤਰ੍ਹਾਂ ਇੱਥੇ ਚਿੱਟਾ ਸੀ, ਇੱਥੇ ਲੁੱਟਾਂ ਸੀ, ਪਰ ਭਗਵੰਤ ਮਾਨ ਨੱਚਿਆ ਕੇਜਰੀਵਾਲ ਦੇ ਸਾਜ਼ਾਂ ਤੇ, ਇਹ ਦਿੱਲੀ ਦੇ ਸਾਜ਼ਾਂ ਤੇ ਨੱਚਦਾ। ਮੈਂ ਗੱਲ ਇਹ ਕਹੂੰਗਾ, ਤੇਰੇ ਵਾਰੀ ਨਹੀਂ ਹੋਣਾ। ਇੰਨਾ ਤੂੰ ਲੈ ਕੇ ਕਦੇ ਬੱਸਾਂ ਲੈ ਆਉਂਦੀਆਂ, ਕਦੇ ਕੁਛ। ਇੱਥੇ ਸਾਡੇ ਪੰਜਾਬ ਦੇ ਯੋਧੇ ਇਕੱਠੇ ਹੋਏ ਆ। ਮੈਂ ਗੱਲ ਇਹ ਕਰੂੰਗਾ ਕਿ ਭਗਵੰਤ ਮਾਨ ਜੀ ਦੀ ਮਾਤਾ ਦੇ ਬਿਆਨ ਸੀਗੇ 2020 ਦੇ, ਸੁਣਨ ਵਾਲੀ ਗੱਲ ਹੈ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ। 2020 ਦੇ ਬਿਆਨ ਸੀ ਕਿ ਤੁਹਾਡੇ ਬਾਪੂ ਜੀ ਦੀ 25,000 ਰੁਪਇਆ ਪੈਨਸ਼ਨ ਆ ਤੇ ਉਹਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ, ਤੇ ਜਿਹੜਾ ਕਹੋ ਕਿ ਅਸੀਂ ਤਾਂ ਕਰਜ਼ਾਈ ਆ, ਔਰ ਮੈਂ ਤਾਂ ਕਦੇ ਭਗਵੰਤੇ ਤੋਂ ਪੈਸੇ ਨਹੀਂ ਮੰਗੇ, ਉਹ ਪੈਸੇ ਤੁਹਾਡੇ ਆ। ਯਕਦਮ ਸਰਕਾਰ ਬਣੀ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ, ਯਕਦਮ ਬੀਬੀ ਜੀ ਕੋਲ ਸੋਨਾ ਆ ਗਿਆ, ਉਹਨਾਂ ਦੀ ਭੈਣ ਜੀ ਕੋਲ ਸੋਨਾ ਆ ਗਿਆ ਤੇ ਉਹਨਾਂ ਦੀ ਘਰਵਾਲੀ ਕੋਲ ਸੋਨਾ ਆ ਗਿਆ। 25,000 ਰੁਪਏ ਨੂੰ ਕਿਹੜਾ ਵਿਆਜ ਲੱਗਿਆ ਕਿ ਜਿਹੜਾ ਯਕਦਮ ਸੋਨਾ ਆ ਗਿਆ? ਕਿਤੇ ਏਜੰਟਾਂ ਦੀ ਦੇਣ ਤਾਂ ਨਹੀਂ ਸੀ। ਅੱਜ ਭਾਨਾ ਸਿੱਧੂ ਤੇਰੇ, ਇੱਕ ਮੈਂ ਗੱਲ ਹੋਰ ਕਹੂੰਗਾ, ਭਗਵੰਤ ਮਾਨ ਬਿਲਕੁਲ ਸਹੀ ਸੀ, ਇੱਕ ਦਿਨ ਸੁੱਤਾ ਪਿਆ ਸੀ, ਇਹ ਤਾਂ ਸੋਚ ਤੇ ਚੱਲਦਾ ਸੀਗਾ।
ਚੁੱਪ ਕਰ, ਬਾਅਦ ਚ ਫੜਾ ਦਿਓ, ਬਾਅਦ ਚ ਫੜਾ ਦਿਓ।
ਇਹ ਤਾਂ ਜਿਹੜਾ ਸੋਚ ਤੇ ਚੱਲਦਾ ਸੀ ਸ਼ਹੀਦ ਭਗਤ Singh ji, ਸੁੱਤਾ ਪਿਆ, ਯਕਦਮ ਬੁੜਕਣ ਲੱਗ ਗਿਆ। ਇਹਦੀ ਬੀਬੀ ਨੇ ਉਠਾਇਆ, ਕਹਿੰਦੀ, "ਕੀ ਹੋ ਗਿਆ?" ਕਹਿੰਦਾ, "ਜਾ, ਮੇਰੇ ਚ ਜਨਰਲ ਡਾਇਰ ਦੀ ਆਤਮਾ ਗਈ, ਅੱਖਾਂ ਤੱਕ ਕਰ।" ਕੋਈ ਜੰਤਰ ਤੰਤਰ ਵਾਲੇ ਦੀ ਲੋੜ ਆ। ਮੈਂ ਖਹਿਰਾ ਸਾਹਿਬ ਨੂੰ ਕਹੂੰਗਾ ਕਿ ਖਹਿਰਾ ਸਾਹਿਬ, ਤੁਹਾਨੂੰ ਬੇਨਤੀ ਆ, ਲੱਖੇ ਸਿਧਾਣੇ ਵਾਲਿਆਂ ਨੂੰ ਬੇਨਤੀ ਆ, ਭਾਈ ਸੁੱਖ ਜਗਰਾਵਾਂ ਨੂੰ ਬੇਨਤੀ ਆ, ਕੋਈ ਇੰਡੀਆ ਦੇ ਵਿੱਚ ਕੋਈ ਹੱਥ ਪੱਲਾ ਮਾਰ ਕੇ ਕੋਈ ਜੰਤਰ ਤੰਤਰ ਮਾਂ ਵਾਲਾ ਭਾਲ ਕੇ ਲਿਆਈਏ, ਇਹਦੇ ਚੋਂ ਆਤਮਾ ਕੱਢੀਏ, ਚ ਵਜ਼ੀਰ ਖਾਨ ਆ ਗਿਆ। ਇਹਦੇ 92 ਐਮਐਲਏ, ਉਹ ਕਿਸੇ ਨੂੰ ਮੂੰਹ ਵਿਖਾਉਣ ਜੋਗਰੇ ਨਹੀਂ ਰਹੇ। ਉਹ ਗੁਰੂਆਂ ਦੇ ਅੱਗੇ ਮੱਥਾ ਟੇਕਣ ਜੋਗਰੇ ਨਹੀਂ ਰਹੇ। ਉਹ ਤੁਹਾਡਾ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆਏ ਤੁਸੀਂ। ਓਏ ਤੁਸੀਂ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆ। ਤੁਸੀਂ ਸਾਡੇ ਗੁਰੂਆਂ ਦੇ ਬੱਚਿਆਂ ਦੇ ਠੰਡੇ ਬੁਰਜਾਂ 'ਚ ਬਿਠਾਇਆ ਗਿਆ ਸੀ। ਇੱਥੇ ਸੀਆਈਡੀ।
ਬੈਠੀ ਹੋਗੀ ਮਿੱਤਰੋ, ਧਿਆਨ ਨਾਲ ਸੁਣ ਲਓ ਜੇ ਗੱਲ। ਭਲਾ ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਸੱਚ ਬੋਲਾਂਗੇ। ਆ ਖੜੇ, ਯਾਦ ਰੱਖੋ, ਤੁਸੀਂ ਵੀ ਉਹਨਾਂ ਦੀ ਸੋਚ ਤੇ ਚੱਲਦੇ ਆ। ਇੱਥੇ ਪੁਲਿਸ ਪ੍ਰਸ਼ਾਸਨ ਖੜਾ, ਉਹਨਾਂ ਨੂੰ ਕਹਿਣਾ, ਯਾਦ ਰੱਖੋ, ਉਹਨਾਂ ਬੰਦਿਆਂ ਨੂੰ ਵੀ ਅੱਜ ਤੱਕ ਮਹਾਰਾਜ ਦੇ ਦਰਗਾਹ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਜਨਰਲ ਡਾਇਰ ਦੇ ਨਾਲ ਚੱਲਦੇ ਸੀ, ਤੁਸੀਂ ਉਹਨਾਂ ਦੀਆਂ ਸੋਚਾਂ ਤੇ ਚੱਲਦੇ ਆ, ਦੇ ਦੇਣਾ ਨਹੀਂ ਦੇ ਦੇਣਾ ਪੈਣਾ। ਯਾਦ ਰੱਖੋ, ਸਾਡੇ ਯੋਧੇ, ਬਸ 2 ਮਿੰਟ ਯਾਰ, ਮੇਰਾ ਇੰਜਨ ਹੀ ਸਟਾਰਟ ਹੋਇਆ ਹੈ। ਸਾਨੂੰ ਬਹੁਤ ਤੰਗ ਕੀਤਾ। ਸੁਖਪਾਲ ਸਿੰਘ ਖਹਿਰਾ, ਜਿਹੜਾ ਕਟਾਰੂ ਚੱਕ ਵਰਗਿਆਂ ਨੂੰ ਵੀਡੀਓ ਸਾਹਮਣੇ ਲੈ ਕੇ ਆਇਆ, ਉੱਥੇ ਤੂੰ ਰਜਾਈ ਲੈ ਕੇ ਸੌਂ ਗਿਆ, ਉੱਥੇ ਸੌਂ ਗਿਆ। ਅੱਜ ਓਏ ਅੱਜ ਵੀਡੀਓ ਵਿਖਾ ਸਾਨੂੰ, ਅਖੇ ਨੇ ਚੈਨ ਲੁੱਟੀ, ਕੀ ਗੱਲ ਤੁਹਾਡਾ ਐਮਐਲਏ ਹੈ? ਇਹ ਭਾਨਾ ਸਿੱਧੂ ਆ, ਜਿਹੜਾ ਕਰੋੜਾਂ ਰੁਪਈਆ ਏਜੰਟਾਂ ਤੋਂ ਕਢਾ ਕੇ ਦੇ ਰਿਹਾ ਸੀ। ਓਏ, ਤੁਹਾਡਾ ਕੋਈ ਐਮਐਲਏ ਨਹੀਂ ਸੀ ਜਿਹੜਾ ਕੋਈ ਗਾਨੀ ਚੋਰੀ ਕਰਦਾ ਫੜਿਆ ਗਿਆ, ਗੱਲਾਂ ਕਿਹੜੀਆਂ ਕਰਦਾ? ਉਹ ਤਾਂ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ। ਭਗਵੰਤ ਮਾਨ, ਪੰਜਾਬ ਦਾ ਰਹੇਗਾ ਤੂੰ, ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ, ਉਹ ਤੈਨੂੰ ਜਾੜ ਦੇਣਗੇ, ਤੈਨੂੰ ਜਾੜ ਕੇ ਕਰਨਗੇ। 2027 ਦੇ ਵਿੱਚ ਜਿਵੇਂ ਇੱਕ ਬੋਤਲ ਇੱਥੇ ਚਿੱਬੀ ਹੋਈ ਪਈ ਆ, ਉਹ ਤੇਰੇ ਚ ਪਾਣੀ ਨਹੀਂ ਰਹਿਣਾ, ਸੁੱਕ ਜਾਏਗਾ ਜੇ ਤੂੰ ਮਰ। ਉਹ ਕਿੱਥੇ ਮੂੰਹ ਵਿਖਾਏਗਾ? ਓਏ ਆ ਤੇਰੇ ਲੋਕ ਇੱਥੇ ਬੈਠੇ, ਜਿਹੜੇ ਕਦੇ ਪਰਚਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਕਹਿੰਦਾ ਹੁੰਦਾ ਸੀ ਇਹ ਝੂਠੇ ਪਰਚੇ ਆ, ਉਦੋਂ ਇਹ ਉਦੋਂ ਨਾਲ ਸੀ ਨਾ, ਅੱਜ ਉਹਨਾਂ ਪਰਚਿਆਂ ਚ ਆਪ ਅੰਦਰ ਕਰੀ ਜਾਂਦਾ। ਇੱਥੋਂ ਪਤਾ ਲੱਗਦਾ ਗੱਪਾਂ ਦਾ, ਇੱਕ ਉਹਦਾ ਗੱਪ ਬਣਾਉਣ ਵਾਲਾ। ਇੱਕ ਮੈਨੂੰ ਇੱਕ ਗੱਲ ਹੋਰ ਯਾਦ ਰੱਖੋ, ਜਿੱਦੇ ਦੀ ਤੇਰੀ ਸਰਕਾਰ ਬਣੀ ਹੈ 2022 ਤੇ, ਤੁਸੀਂ ਨੋਟ ਕਰੋ ਜੇ, ਉਹਦੇ ਕਿੱਕਰਾਂ ਤੇ ਲੱਗਣੀਆਂ, ਦਰਖਤਾਂ ਤੇ ਲੱਗਣੀਆਂ ਛੋਟੀਆਂ ਮੱਖੀਆਂ ਬੰਦ ਹੋ ਗਈਆਂ। ਪੁੱਛੋ ਕਿਉਂ? ਪੁੱਛੋ। ਉਹ ਇਹਨਾਂ ਦੇ ਬੈਨਰ ਲੱਗੇ ਹੁੰਦੇ ਆ, ਕਿਸੇ ਬੈਨਰ ਤੇ ਜਾਈਏ, ਕਦੇ ਐਨਕ ਵਾਲਾ ਖੜਾ, ਉਹ ਕਦੇ ਰਾਘਵ ਚੱਢਾ ਖੜਾ। ਉਹ ਦਰਖਤ ਵੀ ਕਹਿੰਦੇ ਸਾਨੂੰ ਸਾਹ ਲੈ ਲੈਣ ਦਿਓ, ਮੇਖਾਂ ਮਾਰ ਮਾਰ ਸਾਡੇ ਤੁਸੀਂ ਅੱਜ ਵਾਹਵੇ ਪਾ। ਉਹ ਮੈਂ ਕਹੂੰਗਾ ਭਗਵੰਤ ਮਾਨ ਸਿੰਘ, ਮੈਂ ਸੀਆਈਡੀ ਨੂੰ, ਸਾਡੇ ਸਰਕਾਰੀ ਅਫਸਰਾਂ ਨੂੰ ਬੇਨਤੀ ਕਰਦਾ, ਤੁਹਾਨੂੰ ਜਾਣ ਬੁੱਝ ਕੇ ਆਪਾਂ ਨੂੰ ਇੱਥੇ ਭੁੱਖਮਾਰੀ ਦਿੱਤੀ ਤਾਂ ਕਿ ਤੁਸੀਂ ਆਪਦੇ ਨੂੰ ਅੰਦਰ ਕਰ ਦਿਓ। ਅੰਗਰੇਜ਼ਾਂ ਨੇ ਰਾਜ ਨਹੀਂ ਕੀਤਾ, ਸੂਬੇ ਦਿੱਤੇ ਸੀ। ਜਿਵੇਂ ਭਗਵੰਤ ਮਾਨ ਨੂੰ ਸੂਬੇ ਤੇ ਬਿਠਾਇਆ ਤੇ ਅੱਜ ਮਾਨੂਵਾਲ ਸਾਡੇ ਸਿਰ ਤੇ ਬੈਠ ਕੇ ਨੱਚਦਾ। ਜਿਵੇਂ ਭਗਵੰਤ ਮਾਨ ਨੱਚਦਾ, ਕਦੇ ਜਾ ਕੇ ਐ ਵੀ ਤੈਨੂੰ ਨੱਚਣ ਵਾਸਤੇ ਰੱਖਿਆ, ਕਦੇ ਉੱਥੇ ਰੰਗ ਲਾਲ ਲਾ, ਰੰਗ ਲਾਲ ਲਾ, ਕਦੇ ਜਾ ਕੇ ਨੱਚ ਪਿਆ। ਮੈਨੂੰ ਉਹਦੀ ਸਮਝ ਨਹੀਂ ਲੱਗੀ, ਮੈਂ ਕਿਹਾ ਇਹਦੇ ਨਾਲ ਤਾਂ ਸਟੇਜ ਤੇ ਆ ਭਾਈ ਹੈਂ? ਕਦੇ ਇੱਕ ਬਣਾ ਕੇ, ਅਸੀਂ ਤਾਂ ਪੰਜਾਬ ਦੇ ਆਂ। ਜੇਕਰ ਤੂੰ ਪੰਜਾਬ ਦਾ, ਤੇਰੇ 92 ਸੁੱਤੇ ਕਾਹਤੋਂ ਪਏ ਆ? ਮੈਂ 92 ਐਮਐਲਏ ਨੂੰ ਕਹੂੰਗਾ, ਓਏ ਗੁਰਦੁਆਰੇ ਨਾ ਜਾਓ ਜੇ, ਨਾ ਜਾਓ ਜੇ, ਪਾਪ ਬਹੁਤ ਸਿਰ ਚੜ੍ਹ ਜਾਣਾ। ਤੁਹਾਡੇ ਭਗਵੰਤ ਮਾਨ ਦੇ ਵਿੱਚ ਵਜ਼ੀਰ ਖਾਨ ਬੋਲਣ ਲੱਗ ਗਿਆ, ਓਏ ਸਿਰ ਚੜ੍ਹ ਕੇ ਨੱਚਣ ਲੱਗ ਗਿਆ। ਪੰਜਾਬ ਵਾਲਿਓ, ਪਾਓ 10-10 ਰੁਪਏ, ਮੰਗਵਾਓ ਕੋਈ ਬਾਹਰਲੀ ਕੰਟਰੀ ਚੋਂ, ਕੋਈ ਜੰਤਰ ਤੰਤਰ ਵਾਲਾ ਤੇ ਕਢਾ ਕੇ ਰੱਖ ਕੇ ਇਹਦੇ ਚੋਂ, ਇਹ ਜਿਹੜਾ ਜਨਰਲ ਡਾਇਰ ਵੜਿਆ ਫਿਰਦਾ, ਕੋਈ ਮਿੰਨਤ ਤਰਲਾ ਕਰ ਲਵੇ ਉਹਦਾ। ਅੱਜ ਇਹ ਮੁੱਖ ਮੰਤਰੀ, ਇਹ ਗੱਲ ਯਾਦ ਰੱਖ ਲਓ, ਸਬੂਤ ਦੇ ਰਿਹਾ। ਜਿਹੜੇ ਏਜੰਟ, ਮੈਂ ਸਾਰਿਆਂ ਨੂੰ ਮਾੜਾ ਨਹੀਂ ਆਂਹਦਾ, ਪਰ ਜਿਹੜੇ ਏਜੰਟਾਂ ਨੂੰ ਇਹਨੇ ਅੰਦਰ ਕਰਨਾ ਸੀ, ਉਹ ਭਗਵੰਤ ਮਾਨ ਉਹਨਾਂ ਤੋਂ ਪੈਸੇ ਦਵਾ ਰਿਹਾ ਸੀ। ਤੇ ਅੱਜ ਕੀ ਗੱਲ ਕਰਦਾ?
ਹੈਲੋ, ਇਹ ਗੱਲ ਕੀ ਹੋਈ? ਮੈਨੂੰ ਦੱਸੋ।
ਉਹ ਕਹਿੰਦੇ ਅਸੀਂ ਤਾਂ ਤੰਗ ਬੜੇ ਆ ਕਿ ਭਾਨਾ ਸਿੱਧੂ ਉੱਠਿਆ। ਸਾਡੇ ਤੇ ਸਾਨੂੰ ਤੰਗ ਬੜਾ ਕਰੀ ਖੜਾ। ਕੋਈ ਗਿਆ ਹੋਣਾ ਏਜੰਟ ਦੇ ਕੋਲ?
ਗੋਡੀ ਆ,
ਉਹ ਆਂਹਦਾ ਵੀ ਦੂਜਾ ਪਾਸੇ ਕੋਲ।
ਉਹ ਆਂਹਦਾ ਕੰਮ ਕਰ ਸੱਚਿਆ ਮਾਰਿਆ ਤੁਹਾਡਾ ਭਰਾ।
ਉਹ ਆਂਹਦੇ ਭਾਨਾ ਸਿੱਧੂ ਨਾਂ ਦਾ ਬੰਦਾ।
ਕਹਿੰਦੇ 500 ਦਾ ਪਰਚਾ ਪਾ।
ਉਹ ਆਂਹਦੇ 500 ਦਾ ਤਾਂ ਰਹਿਣਗੇ, ਉਹ ਭਰਾਵਾ, ਇਹ ਲੱਖਾਂ ਦੇ ਵਿੱਚ ਵਿਕਣ ਵਾਲੇ ਨਹੀਂ, ਇਹ ਕਰੋੜਾਂ ਦੇ ਵਿੱਚ ਵਿਕਣ ਵਾਲੇ ਨਹੀਂ।
10,000 ਦਾ ਪਾ।
ਯਾਦ ਰੱਖ ਲਓ, ਪੰਜਾਬ ਦੇ ਯੋਧੇ ਜਾਗ ਪਏ। ਜੇਕਰ ਜਨਰਲ ਅਡੈਲ ਦੀਆਂ ਆਤਮਾ ਭਟਕਦੀਆਂ ਫਿਰਦੀਆਂ ਤੇ ਸਾਡੇ ਜਿਹੜੇ ਯੋਧੇ ਸੀ ਦੇਸ਼ ਦੇ, ਉਹਨਾਂ ਦੀਆਂ ਆਤਮਾ ਪਰਮਾਤਮਾ ਦੇ ਚਰਨਾਂ 'ਚ ਬੈਠੀਆਂ। ਤੇ ਜਦੋਂ ਇਹਦੇ ਅੱਗੇ ਦੇ ਵਿੱਚ ਜਨਰਲ ਅਡੈਲ ਆ ਕੇ ਵੜਦਾ, ਉਦੋਂ ਫਿਰ ਸਾਡੇ ਜਿਹੜੇ ਭਰਾ ਬੈਠੇ ਆ, ਉਦੋਂ ਸੱਚੀਆਂ ਆਤਮਾ ਤੁਹਾਡੇ ਵਿੱਚ ਆਉਂਦੀਆਂ। ਆਓ ਤੇ ਮੈਂ ਕਹੂੰਗਾ, ਹੁਣ ਭਾਈ ਸਾਹਿਬ ਨੇ ਸਾਡਾ, ਚਲੋ ਸਮਾਂ ਸਾਡਾ ਆ ਗਿਆ, ਪਰ ਬੁਲਾਰੇ ਬਹੁਤ ਬੈਠੇ ਆ, ਬਹੁਤ ਧੰਨਵਾਦ ਆ। ਜੇਕਰ ਕੋਈ ਗਲਤ ਬੋਲਿਆ ਵਾ, ਉਹਦੇ ਵਾਸਤੇ ਮਾਫੀ ਚਾਹੁੰਦੇ, ਇੱਕ ਗੱਜ ਕੇ ਬੋਲੇ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।